ਵਿੱਚ ਦੂਸਰੀ ਧਰਮ ਪ੍ਰਚਾਰ ਦੀ ਫੇਰੀ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਰਿਵਾਰ ਦੇ ਨਾਲ ਭਾਈ ਸਦਾਨੰਦ ਜੀ ਵੀ ਪਰਿਵਾਰ ਸਮੇਤ ਹਾਜ਼ਰੀ ਭਰ ਰਹੇ ਸਨ। ਧਰਮ ਪ੍ਰਚਾਰ ਕਰਦੇ ਕਰਦੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਾਸ਼ੀ ਪੁੱਜੇ ਤੇ ਇੱਥੇ ਕੁਝ ਸਮਾਂ ਪ੍ਰਚਾਰ ਕਰਨ ਤੋਂ ਬਾਅਦ ਬਿਹਾਰ ਦੀ ਰਾਜਧਾਨੀ ਪਟਨਾ ਸਾਹਿਬ ਵਿਖੇ ਆ ਬਿਰਾਜੇ। ਇੱਥੇ ਹੀ ਭਾਈ ਸਦਾਨੰਦ ਜੀ ਦੇ ਘਰ ਬੀਬੀ ਲਾਜਵੰਤੀ ਜੀ ਦੇ ਕੁੱਖੋਂ ਪੰਜ ਸਤੰਬਰ ਸੋਲਾਂ ਸੌ ਇਕਾਹਠ ਈਸਵੀ ਨੂੰ Bhai jaita ji ਦਾ ਜਨਮ ਹੋਇਆ। ਭਾਵੇਂ ਕਿ Babam jivan singh ji ਦੀ ਜਨਮ ਤਾਰੀਖ ਨੂੰ ਲੈ ਕੇ ਬਹੁਤੇ ਇਤਿਹਾਸਕਾਰਾਂ ਵਿੱਚ ਮਤਭੇਦ ਹਨ, ਭਾਵ ਕਿ ਸਭ ਨੇ ਵੱਖ-ਵੱਖ ਲਿਖੀ ਹੈ, ਪਰ ਆਪਾਂ ਇਤਿਹਾਸ ਨੂੰ ਅੱਗੇ ਤੋਰਦੇ ਹਾਂ। ਆਪ ਜੀ ਦਾ ਨਾਮ ਜੈਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰੱਖਿਆ। ਪਰਮੇਸ਼ਰ ਦੀ ਕਿਰਪਾ ਨਾਲ ਜਦੋਂ Bhai jaita ji ਦਾ ਜਨਮ ਹੋਇਆ ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਗੁਰੂ ਸਾਹਿਬ ਜੀ ਦੇ ਪਰਿਵਾਰ ਨੇ ਭਾਈ ਸਦਾਨੰਦ ਜੀ ਦੇ ਵਿਹੜੇ ਆਈਆਂ ਖੁਸ਼ੀਆਂ ਨੂੰ ਚਾਰ ਚੰਨ ਲਾਉਂਦਿਆਂ ਬਹੁਤ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ ਅਤੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਬਾਲਕ Bhai jaita ji ਨੂੰ ਗੋਦ ਵਿੱਚ ਲੈ ਕੇ ਲਾਡ ਲਡਾਉਂਦੇ ਅਤੇ ਮੂਲ ਮੰਤਰ ਜਾਪ ਦ੍ਰਿੜ ਕਰਵਾਉਂਦੇ ਰਹਿੰਦੇ ਸਨ। ਕਦੇ ਗੁਰ ਇਤਿਹਾਸ ਸੁਣਾਉਂਦੇ ਤੇ ਕਦੇ ਯੋਧਾ ਜਰਨੈਲਾਂ ਦੀਆਂ ਕਥਾਵਾਂ ਸੁਣਾਉਂਦੇ ਸਨ। ਭਾਈ।